ਸਤਿ ਸ਼੍ਰੀ ਅਕਾਲ ਦੋਸਤੋ, Turbanking Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਰਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਸੋ ਅੱਜ ਅਸੀਂ ਲੈ ਕੇ ਆਏ ਐਮੀ ਵਿਰਕ ਸਿੰਗਰ ਨੇ ਜੋ ਉਹਨਾਂ ਦੀ ਪੱਗ ਦੀ ਸ਼ੇਪ ਵਰਗੀ ਪੱਗ ਦੀ ਵੀਡੀਓ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ, ਜੋ ਵੀਡੀਓ ਦੇ ਵਿੱਚ ਪੱਗ ਬੰਨੀ ਜਾ ਰਹੀ ਹੈ ਇਸ ਦੀ ਲੈਂਥ 6.5 ਮੀਟਰ ਤੇ ਕੱਪੜਾ ਜੋ ਕਿ ਫੁੱਲ ਵੈਲ ਵਰਤਿਆ ਗਿਆ ਹੈ। ਸੋ ਤੁਸੀਂ ਦੇਖ ਸਕਦੇ ਹੋ ਪਹਿਲੇ ਲੜ ਦੇ ਨਾਲ ਅੱਧੀ ਅੱਖ ਦੀ ਗੱਲ੍ਹ ਤੇ ਅੱਧਾ ਕੰਨ ਕਵਰ ਕਰਾਂਗੇ ਔਰ ਹਲਕੇ ਹਲਕੇ ਵਾਲ ਆ ਜੋ ਆਪਾਂ ਨਾਲ ਦੀ ਨਾਲ ਹੀ ਪਾਵਾਂਗੇ। ਸੋ ਇਹ ਪੱਗ ਦੀ ਜੋ ਸ਼ੇਪ ਆ ਫਰੰਟ ਤੋਂ ਜ਼ਿਆਦਾ ਤਿੱਖੀ ਨਹੀਂ ਹੋਵੇਗੀ, ਬਿਲਕੁਲ ਚਪਟੀ ਸ਼ੇਪ ਆ ਜੋ ਹੋਵੇਗੀ। ਸੋ ਆਪਾਂ ਨਾਲ ਦੀ ਨਾਲ ਹੀ ਜੋ ਫਰੰਟ ਤੋਂ ਹੱਥ ਦੇ ਨਾਲ ਲੜ ਵੀ ਦੱਬ ਕੇ ਆਪਾਂ ਸੈੱਟ ਕਰਦੇ ਜਾਵਾਂਗੇ ਤਾਂ ਕਿ ਬਾਅਦ ਦੇ ਵਿੱਚ ਜੋ ਕਿ ਪੱਗ ਦੀ ਨੋਕ ਆ ਉਹ ਜ਼ਿਆਦਾ ਤਿੱਖੀ ਨਾ ਹੋਵੇਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਆਪਾਂ ਹੁਣ ਤੀਸਰਾ ਲੜ ਜੋ ਕਿ ਲਗਾਇਆ, ਹਲਕੇ ਹਲਕੇ ਉਂਗਲਾਂ ਦੀ ਹੈਲਪ ਦੇ ਨਾਲ ਆਪਾਂ ਪਿੰਚ ਕਰਕੇ ਵੱਟ ਪਾ ਸਕਦੇ ਹਾਂ, ਉਹ ਵੀ ਤੁਸੀਂ ਦੇਖ ਸਕਦੇ ਹੋ। ਔਰ ਇਸ ਤੋਂ ਇਲਾਵਾ ਇਸ ਪੱਗ ਬੰਨ੍ਹਣ ਤੋਂ ਪਹਿਲਾਂ ਜੋ ਬੇਸ ਦੀ ਸੈਟਿੰਗ ਆ ਅਤੇ ਪੱਗ ਦੀ ਪੂਣੀ ਦੀ ਵੀਡੀਓ ਆ ਉਹ ਤੁਸੀਂ ਡਿਸਕ੍ਰਿਪਸ਼ਨ ਬਾਕਸ ਵਿੱਚ ਜਾ ਕੇ ਜਾਂ ਸਾਡੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਜੇਕਰ ਤੁਹਾਨੂੰ ਵੀ ਕੋਈ ਪੱਗ ਬੰਨ੍ਹਦੇ ਟਾਈਮ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਜਲਦੀ ਤੋਂ ਜਲਦੀ ਉਸ ਟੋਪਿਕ ਦੇ ਉੱਤੇ ਵੀਡੀਓ ਜ਼ਰੂਰ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਜੋ ਕਿ ਫਰੰਟ ਤੋਂ ਲੜ ਆ ਜੋ ਉਹ ਲਗਾ ਕੇ ਔਰ ਬਾਅਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਥੋੜ੍ਹੇ ਟਾਈਮ ਦੇ ਵਿੱਚ ਇਹ ਪੱਗ ਬੰਨ੍ਹ ਸਕਦੇ ਹਾਂ। ਅਤੇ ਇਸ ਤੋਂ ਇਲਾਵਾ ਇਸ ਪੱਗ ਦੀ ਸ਼ੇਪ ਆ ਜੋ ਉਹ ਇੱਕ ਫਰੀ ਸਟਾਈਲ Wattanwalipagg ਦੀ ਤਰ੍ਹਾਂ ਹੀ ਹੋਵੇਗੀ। ਇਸ ਤੋਂ ਬਾਅਦ ਅਗਲਾ ਲੜ ਆ ਜੋ ਉਹ ਵੀ ਪਹਿਲਾਂ ਵਾਂਗ ਹੀ ਹਲਕਾ ਜਿਹਾ ਫਰੰਟ ਤੋਂ ਕੱਪੜੇ ਨੂੰ ਦੱਬ ਕੇ ਜੋ ਕਿ ਫਿਰ ਵਲ ਪੈ ਜਾਣਗੇ ਔਰ ਵੱਟ ਪੈਣ ਤੋਂ ਬਾਅਦ ਜੋ ਕਿ ਆਪਾਂ ਲੜ ਨੂੰ ਲਗਾਵਾਂਗੇ। ਫਰੰਟ ਤੋਂ ਪੱਗ ਨੂੰ ਪ੍ਰੈਸ ਕਰਕੇ ਔਰ ਲੜਾਂ ਪੇਚਾਂ ਵਾਲੀ ਸਾਈਡ ਤੋਂ ਜੋ ਕਿ ਬਟਾਂ ਵਾਲੀ ਸਾਈਡ ਜੋ ਕਿ ਲੜ ਲਗਾਏ ਆ ਆਪਾਂ ਉਧਰਲੀ ਸਾਈਡ ਤੋਂ ਆਪਾਂ ਪੱਗ ਦੀ ਸ਼ੇਪ ਆ ਜੋ ਬਾਹਰਲੀ ਸਾਈਡ ਨੂੰ ਰੱਖਾਂਗੇ। ਔਰ ਜੋ ਲਾਸਟ ਲੜ ਆ ਉਹ ਸਿੱਧਾ ਹੀ ਡਾਇਰੈਕਟ ਲਗਾਇਆ ਜਾਵੇਗਾ ਔਰ ਬਿਲਕੁਲ ਵੀ ਜੋ ਕਿ ਲਾੜਾ ਨਹੀਂ ਮੋੜਿਆ ਜਾਵੇਗਾ। ਹਲਕੇ ਹਲਕੇ ਵਲ ਪਾ ਕੇ ਲਾਸਟ ਲੜ ਦੇ ਵਿੱਚ ਔਰ ਸਿੱਧਾ ਹੀ ਲੜ ਲਗਾਇਆ ਜਾਵੇਗਾ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤੋਂ ਇਲਾਵਾ ਹੋਰ ਵੀਡੀਓ ਵੀ ਤੁਸੀਂ ਸਾਡੇ ਚੈਨਲ ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਔਰ ਫਰੰਟ ਤੋਂ ਪ੍ਰੈਸ ਕਰਨ ਤੋਂ ਬਾਅਦ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਧੀਆ ਤਰੀਕੇ ਦੇ ਨਾਲ ਆਪਾਂ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਜੋ ਕਿ ਪੱਗ ਬੰਨ੍ਹ ਚੁੱਕੇ ਹਾਂ। ਇਸ ਤੋਂ ਇਲਾਵਾ ਹੋਰ ਵੀਡੀਓ ਦੇ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਔਰ ਜੇਕਰ ਤੁਹਾਨੂੰ ਵੀ ਪੱਗ ਬੰਨ੍ਹਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਔਰ ਲਾਸਟ ਦੇ ਵਿੱਚ ਜੋ ਕਿ ਸਭ ਤੋਂ ਪਹਿਲਾਂ ਲੜ ਲਗਾਇਆ ਸੀ ਉਸ ਦੇ ਨਾਲ ਆਪਾਂ ਸਿਰ ਕਵਰ ਕਰਾਂਗੇ।
ਸਿਰ ਕਵਰ ਕਰਨ ਦੇ ਸਮੇਂ ਇੱਕ ਗੱਲ ਜ਼ਰੂਰ ਧਿਆਨ ਵਿੱਚ ਰੱਖੀ ਜਾਵੇ ਕਿ ਲੜ ਨੂੰ ਬਰਾਬਰ ਜਿਸ ਤਰੀਕੇ ਦੇ ਨਾਲ ਲਗਾਇਆ ਉਸੇ ਤਰੀਕੇ ਦੇ ਨਾਲ ਖੋਲ੍ਹਿਆ ਜਾਵੇ। ਜੇਕਰ ਫਰੰਟ ਦੇ ਉੱਤੇ ਉਸ ਦੇ ਵਿੱਚ ਬਲ ਪੈਂਦਾ ਹੈ ਤਾਂ ਉਹ ਬਾਅਦ ਦੇ ਵਿੱਚ ਲੜ ਵੀ ਖਿੱਚਿਆ ਜਾਂਦਾ ਹੈ ਔਰ ਜੋ ਕਿ ਪੱਗ ਦੀ ਸ਼ੇਪ ਆ ਉਸ ਨੂੰ ਵੀ ਖਰਾਬ ਕਰ ਦਿੰਦਾ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਪੱਗ ਬੰਨ੍ਹ ਚੁੱਕੇ ਹਾਂ ਆਪਾਂ। ਸੋ ਜ਼ਰੂਰ ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।